ਅਕਾਲੀ ਦਲ ਦੇ ਵਿੱਚ ਤੇ ਉਹਨਾਂ ਨੂੰ ਭਰਤੀ ਕੀਤਾ ਜਾਂਦਾ ਸੀ ਜਿਹੜੇ ਅੰਮ੍ਰਿਤਧਾਰੀ ਹੁੰਦੇ ਸੀ, ਜਿਹੜੇ ਪੰਜਾਂ ਬਾਣੀਆਂ ਦੀ ਜ਼ਬਾਨੀ ਜਿਨ੍ਹਾਂ ਨੂੰ ਯਾਦ ਹੁੰਦੀਆਂ ਸੀ, ਜਿਹੜੇ ਭਾਈ ਸਾਹਿਬ ਜੀ ਘਰ ਬਾਹਰ ਛੱਡ ਕੇ ਜੇਲ੍ਹਾਂ ਕੱਟ ਸਕਦੇ ਸੀ, ਜਿਨ੍ਹਾਂ 'ਚ ਸੈਕਰੀਫਾਈਸ ਕਰਨ ਦਾ ਮਾਦਾ ਹੁੰਦਾ ਸੀ। ਇਹਨਾਂ ਨੇ ਸਾਰੇ ਸਰਮਾਏਦਾਰ ਭਰਤੀ ਕਰ ਰਹੇ ਆ। ਮਹਿਤਾ ਦੇ ਚਾਵਲਾ ਜਿਹੜੇ ਹੁਣ ਭਾਈ ਸਾਹਿਬ ਜੀ ਮਹਿਤਾ ਜਿਹੜਾ ਜਨਰਲ ਸੈਕਟਰੀ ਬਣਿਆ ਫਿਰਦਾ, ਇਹਨੂੰ ਵੇਖੋ, ਇਹ ਚਾਵਲੇ ਹੁਣੀ ਜਿਹੜੇ ਨੇ ਇਹ ਫੈਡਰੇਸ਼ਨ ਦੇ ਵਿੱਚ ਸਾਡਾ ਜਿਹੜਾ ਹੈਗਾ ਜੀ ਨਾਸ ਮਾਰਦੇ ਸੀ, ਸਾਨੂੰ ਬੋਲਣ ਨਹੀਂ ਦਿੰਦੇ, ਸਾਨੂੰ ਜਿਹੜੀਆਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਸੀ। ਇਹ ਜਿਹੜੇ ਹੈਗੇ ਨੇ ਹੁਣ ਅੱਜ ਅਕਾਲੀ ਦਲ ਦੇ ਵਿੱਚ ਨੇ, ਤੇ ਜਿਨ੍ਹਾਂ ਨੇ ਗਾਲਾਂ ਸਹੀਆਂ, ਜਿਨ੍ਹਾਂ ਨੇ ਵਕਤ ਕੱਟਿਆ, ਜਿਨ੍ਹਾਂ ਜੇਲ੍ਹਾਂ ਕੱਟੀਆਂ, ਜਿਨ੍ਹਾਂ ਨੇ ਭਾਈ ਸਾਹਿਬ ਜੀ ਸਾਰਾ ਕੁਝ ਕੀਤਾ, ਉਹ ਅਕਾਲੀ ਦਲ ਤੋਂ ਬਾਹਰ ਨੇ। ਮੈਂ ਬ੍ਰਹਮਪੁਰੇ ਦੇ ਘਰ ਗਿਆ, ਮੈਂ ਕਿਹਾ ਜੀ ਅਕਾਲੀ ਦਲ ਦੇ ਵਿੱਚ ਢੀਂਡਸਾ ਜਿਹੜਾ ਉਹ ਦਖਲਅੰਦਾਜ਼ੀ ਕਰੀ ਜਾਂਦਾ ਚੰਡੀਗੜ੍ਹ ਅਕਾਲੀ ਦਲ 'ਚ, ਉਹਨੂੰ ਸਮਝਾਓ। <laughs> ਜੀ ਬਾਦਲ ਸਾਹਿਬ ਨੂੰ ਕਹੋ। ਬਾਦਲ ਸਾਹਿਬ ਨੂੰ ਕਿਹਾ, ਨਹੀਂ ਜੀ ਅਸੀਂ ਨੇ ਤੁਹਾਨੂੰ ਸਭ ਕੁਝ ਦਿੱਤਾ ਹੋਇਆ, ਤੁਸੀਂ ਜੋ ਮਰਜ਼ੀ ਕਰੋ। ਉਹ ਯਾਰ ਦਲਜੀਤ ਸਿੰਘ ਚੀਮਾ ਕੱਲ੍ਹ ਦੀ ਭੂਤਨੀ ਸੇਵਿਆਂ ਚ ਅੱਧ, ਕੀ ਆ ਉਹਦੀ ਕੰਟਰੀਬਿਊਸ਼ਨ? ਜਿਹੜਾ ਪਹਿਲਾ ਅਕਾਲੀ ਦਲ ਦਾ 1920 ਦਾ ਜਿਹੜਾ ਸੰਵਿਧਾਨ ਆ ਉਹਨੂੰ ਲਾਗੂ ਕਰਾਂਗੇ ਤੇ ਇਹਨਾਂ ਦੇ ਸੰਵਿਧਾਨ ਜਿਹੜਾ ਮੋਗੇ ਬਣਿਆ ਹੈ ਉਹਨੂੰ ਖਤਮ ਕਰਾਂਗੇ ਤੇ ਅਕਾਲੀ ਦਲ ਜਿਹੜਾ ਉਹਨੂੰ ਸਰਵੀਵ ਹੋਵੇਗਾ। ਗੱਲ ਇਹ ਆ ਕਿ ਅਕਾਲੀ ਦਲ ਨੂੰ ਹੋਇਆ ਹੋਇਆ ਕੈਂਸਰ, ਇਹ ਦਵਾਈ ਲੈ ਰਹੇ ਨੇ ਸਿਰ ਪੀੜ ਦੀ, ਉਹਦਾ ਕੋਈ ਗੱਡੀ ਨਹੀਂ ਚੱਲਣੀ। ਅਕਾਲੀ ਦਲ ਤੋਂ ਤੁਸੀਂ ਜੇ ਸੁਖਬੀਰ ਨੂੰ ਪਾਸੇ ਕਰ ਦਿਓਗੇ, ਸਿਮਰਤ ਨੂੰ ਪਾਸੇ ਕਰ ਦਿਓਗੇ, ਮਜੀਠੇ ਨੂੰ ਪਾਸੇ ਕਰ ਦਿਓਗੇ ਇੱਕ ਮਿੰਟ ਲਈ, ਤੇ ਫਿਰ ਤੁਹਾਡਾ ਖਿਆਲ ਹੈ ਅਕਾਲੀ ਦਲ ਠੀਕ ਚੱਲ ਪਏਗਾ? ਇਹ ਜੀ ਜਿਹੜੀ ਬੇਅਦਬੀਆਂ ਨਾ ਜੀ ਇਹਨਾਂ ਨੇ ਕਰਵਾਈਆਂ ਨੇ, ਸੌਦੇ ਸਾਧ ਨੂੰ ਮਤਲਬ ਜਿਹੜਾ ਹੈਗਾ ਹੈ ਪੁਸ਼ਾਕ ਪੁੱਛੋ ਕਿੰਨੇ ਭੇਜੀ ਆ। ਸੌਦੇ ਸਾਧ ਦੇ ਕੋਲ ਜਾ ਕੇ ਭਾਈ ਸਾਹਿਬ ਜੀ ਹੱਥ ਜੋੜ ਕੇ ਤੇ ਕਿਹੜੇ ਆਦਮੀ ਖੜੇ ਹੁੰਦੇ ਸੀਗੇ, ਇਹ ਦੱਸਣ ਤਾਂ ਸਹੀ ਨਾ। ਇਹਦੇ ਮੱਥੇ ਦੇ ਉੱਤੇ ਟਿੱਕੇ ਲਵਾਉਂਦੇ ਨੇ ਤੇ ਜੱਗ ਕਰਦੇ ਨੇ, ਹਵਨ ਕਰਦੇ ਨੇ। ਇਹ ਸਿੱਖੀ ਸਿਧਾਂਤ ਨਹੀਂ ਹੈ। ਇਹ ਤੇ ਕਹਿੰਦੇ ਜੀ ਕਿ ਸਿਰਫ ਸਰਕਾਰ ਚਾਹੀਦੀ ਹੈ, ਸਾਨੂੰ ਕੁਝ ਨਹੀਂ ਚਾਹੀਦਾ, ਕੋਈ ਸਿੱਖੀ ਨਹੀਂ ਚਾਹੀਦੀ, ਕੋਈ ਸਿੱਖੀ ਸਿਧਾਂਤ ਨਹੀਂ ਚਾਹੀਦਾ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ ਜਿਸ ਤਰੀਕੇ ਦੇ ਨਾਲ ਜ਼ਮੀਨੀ ਪੱਧਰ ਤੇ ਨਜ਼ਰ ਆ ਰਹੇ ਨੇ, ਕਿਉਂਕਿ 13 ਲੋਕ ਸਭਾ ਦੇ ਜਿਹੜੀਆਂ ਸੀਟਾਂ ਤੋਂ ਇਲੈਕਸ਼ਨ ਲੜਨ ਤੋਂ ਬਾਅਦ ਉਹਨਾਂ ਦੇ ਵਿੱਚੋਂ ਕੇਵਲ ਇੱਕ ਸੀਟ ਹੀ ਅਕਾਲੀ ਦਲ ਬਾਦਲ ਦੇ ਹਿੱਸੇ ਆਈ ਹੈ। ਇਸੇ ਨੂੰ ਲੈ ਕੇ ਅਕਾਲੀ ਦਲ ਦੇ ਵੱਲੋਂ ਜਿਹੜੀਆਂ ਜ਼ਮਾਨਤਾਂ, ਅਕਾਲੀ ਦਲ ਦੇ ਵੱਲੋਂ ਜਿਹੜੀਆਂ ਇਹਨਾਂ ਇਲੈਕਸ਼ਨਾਂ ਦੇ ਵਿੱਚ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ ਬਾਕੀ ਦੇ ਉਮੀਦਵਾਰਾਂ ਦੀਆਂ, ਤਾਂ ਵੱਡਾ ਹਾਰ ਦਾ ਕਾਰਨ ਕੀ ਹੈ, ਇਸੇ ਨੂੰ ਲੈ ਕੇ ਮੰਥਨ ਵੀ ਕੀਤਾ ਜਾ ਰਿਹਾ। ਤਾਂ ਦੂਜੇ ਪਾਸੇ ਜਿਹੜੇ ਅਕਾਲੀ ਦਲ ਦੇ ਨਾਲ ਸੰਬੰਧਿਤ ਕੋਈ ਆਗੂ ਨੇ, ਉਹਨਾਂ ਦੇ ਵੱਲੋਂ ਬਾਗੀ ਤੇਵਰ ਵੀ ਚੱਕੇ ਜਾ ਰਹੇ ਨੇ। ਗੱਲਬਾਤ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧ ਰੱਖਣ ਵਾਲੇ ਤੇ ਕੁਝ ਸਮਾਂ ਪਹਿਲਾਂ ਅਲੱਗਾ ਹੋਏ ਅਕਾਲੀ ਆਗੂ, ਸਾਬਕਾ ਅਕਾਲੀ ਆਗੂ ਗੁਰਪ੍ਰਤਾਪ ਸਿੰਘ ਰਿਆੜ ਮੇਰੇ ਨਾਲ ਨੇ। ਗੱਲਬਾਤ ਕਰਦੇ। ਰਿਆੜ ਸਾਹਿਬ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਅਕਾਲੀ ਦਲ ਦੀ ਮੌਜੂਦਾ ਸਮੇਂ ਦੇ ਵਿੱਚ ਸਥਿਤੀ ਨੂੰ ਦੇਖਣਾ ਹੋਵੇ ਤਾਂ ਕਿਤੇ ਨਾ ਕਿਤੇ ਬੀਜੇਪੀ ਵੀ ਪਛਾੜ ਕੇ ਅੱਗੇ ਲੰਘ ਚੁੱਕੀ ਹੈ। ਮੌਜੂਦਾ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਜੀ ਕਿ ਜਿਹੜਾ ਇਸ ਨੁਕਸਾਨ ਹੋਇਆ ਹੈ, ਇਹ ਕੋਈ ਇੱਕ ਜਾਂ 2 ਮਹੀਨੇ, 4 ਮਹੀਨੇ, ਸਾਲ ਜਾਂ 2 ਸਾਲ 'ਚ ਨਹੀਂ ਹੋਇਆ। ਇਹ ਜਦੋਂ ਦਾ ਮਤਲਬ ਅਕਾਲੀ ਦਲ, ਜਿਹੜਾ ਸ਼੍ਰੋਮਣੀ ਅਕਾਲੀ ਦਲ ਸੀਗਾ, ਜਦੋਂ ਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕਬਜ਼ੇ 'ਚ ਆਇਆ, ਪ੍ਰਧਾਨ ਵੀ ਇਹੀ ਤੇ ਮੁੱਖ ਮੰਤਰੀ ਵੀ ਇਹੀ। ਔਰ ਵੇਖੋ ਤੁਸੀਂ, ਜਿੰਨੇ ਟਕਸਾਲੀ ਨੇ ਪਰਿਵਾਰ, ਉਹਨਾਂ ਨੂੰ ਸਾਰਿਆਂ ਨੂੰ ਭਾਈ ਸਾਹਿਬ ਜੀ ਨੇ ਘਰ ਬਿਠਾ ਦਿੱਤਾ। ਮੈਨੂੰ ਚੰਗੀ ਤਰ੍ਹਾਂ ਯਾਦ ਆ ਕਿ ਸਰਦਾਰ ਬੇਅੰਤ ਸਿੰਘ ਜੀ ਮੁੱਖ ਮੰਤਰੀ ਸਨ ਤੇ ਅਸੀਂ ਜਦੋਜਹਿਦ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਸਰਜੀਵ ਕਰਨ ਵਾਸਤੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ 1978 ਤੋਂ ਲੈ ਕੇ ਤਕਰੀਬਨ 84 ਤੱਕ ਸਿਵਾਏ ਮੋਰਚੇ ਤੋਂ ਹੋਰ ਇਹਨਾਂ ਦੀ ਕੋਈ ਪ੍ਰਾਪਤੀ ਜਿਹੜੀ ਉਹ ਸਾਹਮਣੇ ਨਹੀਂ ਸੀ ਆ ਰਹੀ। ਔਰ ਮੋਰਚੇ ਦੇ ਵਿੱਚ ਵੀ ਜੋ ਇਹਨਾਂ ਨੇ ਜਿਹੜਾ ਧਰਮ ਯੁੱਧ ਮੋਰਚਾ ਸੀ, ਜੋ ਇਹਨਾਂ ਨੇ ਰੋਲ ਅਦਾ ਕੀਤਾ, ਉਹਦੀ ਸਜ਼ਾ ਇਹਨਾਂ ਨੂੰ ਮਿਲ ਰਹੀ ਆ। ਅਨੰਦਪੁਰ ਦਾ ਮਤਾ ਸੰਤਾਂ ਨੇ ਲਿਆਂਦਾ, ਇਹਨਾਂ ਨੇ ਉਹਦਾ ਜਿਹੜਾ ਹੈਗਾ ਸਾਰਾ ਜਿਹੜਾ ਮੰਨਿਆ ਔਰ ਉਹਦੇ ਉੱਤੋਂ ਹੀ ਜਿਹੜਾ ਅਮਰਜੀਤ ਆਪਣਾ ਸਿਮਰਨਜੀਤ ਸਿੰਘ ਅਕਾਲੀ ਦਲ ਬਣਾਈ ਫਿਰਦਾ, ਅਕਾਲੀ ਦਲ ਅੰਮ੍ਰਿਤਸਰ, ਉਹ ਉਹਦੇ ਵਿੱਚੋਂ ਨਿਕਲਿਆ। ਸਿਮਰਨਜੀਤ ਸਿੰਘ ਮਾਨ ਨੇ ਵੀ ਜਿਹੜਾ ਸਾਡਾ ਏਜੰਡਾ ਸੀਗਾ ਅਨੰਦਪੁਰ ਸਾਹਿਬ ਦੇ ਮਤੇ ਦਾ, ਉਹ ਛੱਡ ਦਿੱਤਾ ਔਰ ਅਕਾਲੀ ਦਲ ਨੇ ਕਦੀ ਉਹਦੀ ਗੱਲ ਹੀ ਨਹੀਂ ਕੀਤੀ, ਜਿਹਦੇ ਵਿੱਚ ਸਭ ਤੋਂ ਵੱਧ ਜਿਹੜਾ ਹੈਗਾ ਹੈ ਸਟੇਟਾਂ ਨੂੰ ਵੱਧ ਅਧਿਕਾਰ ਜਿਹੜਾ ਹੈਗਾ ਉਹ ਦੇਣ ਦੀ ਗੱਲ ਜਿਹੜੀ ਉਹ ਸੀਗੀ।
ਜਿਹੜੇ ਪੰਜਾਬ ਦੇ ਹਕੀਕੀ ਮੁੱਦੇ ਛੱਡਣ ਕਰਕੇ ਅਕਾਲੀ ਦਲ ਨੂੰ ਖਮਿਆਜ਼ਾ ਭੁਗਤਣਾ ਪੈ ਰਿਹਾ, ਤੇ ਪਹਿਲਾਂ ਵਿਧਾਨ ਸਭਾ 'ਚ 3 ਤੇ ਉਸ ਤੋਂ ਬਾਅਦ ਇੱਕ ਸੀਟ ਅਕਾਲੀ ਦਲ ਦੇ ਕੇਵਲ ਪੱਲੇ ਰਹਿ ਗਈ।
ਇਹਦੇ ਅਕਾਲੀ ਦਲ ਤੇ ਦੇਖੋ ਜੀ ਖਤਮ ਹੋ ਗਿਆ ਹੈ। ਅਕਾਲੀ ਦਲ ਤੇ ਮੋਗੇ ਦੀ ਰੈਲੀ ਦੇ ਵਿੱਚ ਤੇ ਹੁਣ ਐਵੇਂ ਦੱਸਾਂ ਨਾ ਜੀ, ਅਕਾਲੀ ਦਲ ਦਾ ਨਾਂ ਘੜੀਸੀ ਜਾਂਦੇ ਆ। ਇਹ ਤੇ ਪੰਜਾਬੀ ਪਾਰਟੀ ਆ।
ਹੁਣ ਤੁਸੀਂ ਵੇਖੋ ਕਿ ਐਨ.ਕੇ. ਸ਼ਰਮਾ ਜਿਹੜਾ ਹੈ, ਉਹ ਅਕਾਲੀ ਦਲ ਆ। ਅਕਾਲੀ ਦਲ ਦੇ ਵਿੱਚ ਤੇ ਉਹਨਾਂ ਨੂੰ ਭਰਤੀ ਕੀਤਾ ਜਾਂਦਾ ਸੀ ਜਿਹੜੇ ਅੰਮ੍ਰਿਤਧਾਰੀ ਹੁੰਦੇ ਸੀ, ਜਿਹੜੇ ਪੰਜਾਂ ਬਾਣੀਆਂ ਦੀ ਜ਼ਬਾਨੀ ਜਿਨ੍ਹਾਂ ਨੂੰ ਯਾਦ ਹੁੰਦੀਆਂ ਸੀ, ਜਿਹੜੇ ਭਾਈ ਸਾਹਿਬ ਜੀ ਘਰ ਬਾਹਰ ਛੱਡ ਕੇ ਜੇਲ੍ਹਾਂ ਕੱਟ ਸਕਦੇ ਸੀ, ਜਿਨ੍ਹਾਂ 'ਚ ਸੈਕਰੀਫਾਈਸ ਕਰਨ ਦਾ ਮਾਦਾ ਹੁੰਦਾ ਸੀ। ਇਹਨਾਂ ਨੇ ਸਾਰੇ ਸਰਮਾਏਦਾਰ ਭਰਤੀ ਕਰ ਰਹੇ।
ਜਦੋਂ ਅਕਾਲੀ ਦਲ ਦੇ ਮੋਢੇ ਨਾਲ ਮੋਢਾ ਜੋੜ ਕੇ ਤੁਸੀਂ ਚੱਲਦੇ ਸੀ, ਇਹ ਜਿਹੜੇ ਤਮਾਮ ਸਾਰੇ ਸਵਾਲ ਸੀ, ਕਦੇ ਕੀਤੇ ਸੀ ਵੱਡੇ ਵੱਡੇ ਅਕਾਲੀ ਦਲ ਦੇ ਲੀਡਰਾਂ ਨੂੰ ਤੁਸੀਂ?
ਨਹੀਂ, ਇਸ ਤਰ੍ਹਾਂ ਹੈਗਾ ਜੀ ਕਿ ਜਿਹੜਾ ਵੀ ਲੀਡਰ ਨੇ ਇਹਨਾਂ ਦੇ ਖਿਲਾਫ ਕੋਈ ਗੱਲ ਕੀਤੀ, ਚਾਹੇ ਤਲਵੰਡੀ ਸਾਹਿਬ ਨੇ ਕੀਤੀ, ਚਾਹੇ ਵਡਾਲਾ ਸਾਹਿਬ ਨੇ ਕੀਤੀ। ਮੈਂ ਤੁਹਾਨੂੰ ਵਡਾਲਾ ਸਾਹਿਬ ਦੀ ਗੱਲ ਦੱਸਣ ਲੱਗਾ। ਜਲੰਧਰ ਦੇ ਵਿੱਚ ਉਹਨਾਂ ਨੇ ਸਾਡੀ ਰੈਲੀ ਰਖਾ ਲਈ। ਅਸੀਂ ਡਰਦੇ ਛੁਪਦੇ ਅੱਗੇ ਪਿੱਛੇ ਹੋ ਕੇ ਜਲੰਧਰ ਰੈਲੀ 'ਚ ਸਾਰੇ ਜਾਣੇ ਪਹੁੰਚੇ, ਜਦੋਂ ਕਿ ਬੇਅੰਤ ਸਿੰਘ ਉਸ ਰੈਲੀ ਨੂੰ ਫੇਲ ਕਰਨ ਵਾਸਤੇ ਪੂਰਾ ਜ਼ੋਰ ਲਾ ਰਿਹਾ ਸੀ। ਸਰਕਾਰ ਅੱਡੀਆਂ ਪਾਰ ਹੋਈ ਹੋਈ ਸੀਗੀ। ਤੁਸੀਂ ਵੇਖੋ ਕਿ ਕਿੱਡੀ ਵੱਡਾ ਉਹਦਾ ਸੀਗਾ, 101 ਤੰਦੂਰ ਉੱਥੇ ਸੰਗਤ ਲਈ ਰੋਟੀਆਂ ਪਕਾ ਰਿਹਾ ਸੀਗਾ ਔਰ ਸਾਰਾ ਖਰਚਾ ਜਿਹੜਾ ਹੈਗਾ ਹੈ ਉਹ ਵਡਾਲਾ ਸਾਹਿਬ ਨੇ, ਕੁਲਦੀਪ ਸਿੰਘ ਵਡਾਲਾ ਜੀ ਨੇ ਕੀਤਾ। ਇਹਨਾਂ ਨੇ ਉਹਨੂੰ ਰੋਲ ਦਿੱਤਾ, ਰੋਲ, ਸਿਰਫ ਇਸ ਕਰਕੇ ਕਿ ਉਹਨਾਂ ਨੇ ਕਿਹਾ ਕਿ ਅਸੀਂ ਏਜੰਡੇ ਤੋਂ ਬਾਹਰ ਜਾ ਰਹੇ ਹਾਂ, ਤੁਸੀਂ ਏਜੰਡੇ ਦੇ ਉੱਤੇ ਰਹੋ, ਸਾਨੂੰ ਨੁਕਸਾਨ ਹੋਏਗਾ। ਉਹਨਾਂ ਨੂੰ ਕਿੱਥੇ ਭੇਜਿਆ? ਤਲਵੰਡੀ ਸਾਹਿਬ ਨੂੰ ਆਪਣਾ ਅਕਾਲੀ ਦਲ ਬਣਾਉਣਾ ਪਿਆ। ਟੌਹੜਾ ਸਾਹਿਬ ਵਿੱਚੋਂ ਨਿਕਲ ਕੇ ਚਲੇ ਗਏ। ਆ ਜਿਹੜਾ ਚੰਦੂ ਮਾਜਰਾ, ਜਿਹੜਾ ਹੁਣ ਪੁੱਤ ਬਣਿਆ ਫਿਰਦਾ ਪ੍ਰਕਾਸ਼ ਸਿੰਘ ਬਾਦਲ ਦਾ, ਜਿਹੜਾ ਕਹਿੰਦਾ ਜੀ ਮੇਰੇ ਦੇ ਵਿਆਹ ਦੇ ਵਿੱਚ ਬਾਦਲ ਸਾਹਿਬ ਬਗੈਰ ਸੱਦਿਓਂ ਆ ਗਏ। ਹਾਂਜੀ, ਉਹਨੇ ਮਤਲਬ ਆਪਣਾ ਵੱਖਰਾ ਅਕਾਲੀ ਦਲ ਬਣਾ ਕੇ ਰੱਖਿਆ ਔਰ ਉਹ ਜੋ ਜੋ ਇਹਨਾਂ ਦੇ ਬਾਰੇ ਕਹਿੰਦਾ ਰਿਹਾ, ਉਹਨੂੰ ਛੱਡੋ। ਆ ਮਹਿਤਾ ਦੇ ਚਾਵਲਾ ਜਿਹੜੇ ਹੁਣ ਭਾਈ ਸਾਹਿਬ ਜੀ, ਮਹਿਤਾ ਜਿਹੜਾ ਜਨਰਲ ਸੈਕਟਰੀ ਬਣਿਆ ਫਿਰਦਾ, ਇਹਨੂੰ ਵੇਖੋ, ਇਹ ਚਾਵਲੇ ਹੁਣੀ ਜਿਹੜੇ ਨੇ, ਇਹ ਫੈਡਰੇਸ਼ਨ ਦੇ ਵਿੱਚ ਸਾਡਾ ਜਿਹੜਾ ਹੈਗਾ ਜੀ ਨਾਸ ਮਾਰਦੇ ਸੀ, ਸਾਨੂੰ ਬੋਲਣ ਨਹੀਂ ਦਿੰਦੇ, ਸਾਨੂੰ ਜਿਹੜੀਆਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਸੀ। ਔਰ ਇਹ ਜਿਹੜੇ ਹੈਗੇ ਨੇ ਹੁਣ ਅੱਜ ਅਕਾਲੀ ਦਲ ਦੇ ਵਿੱਚ ਨੇ, ਤੇ ਜਿਨ੍ਹਾਂ ਨੇ ਗਾਲਾਂ ਸਹੀਆਂ, ਜਿਨ੍ਹਾਂ ਨੇ ਵਕਤ ਕੱਟਿਆ, ਜਿਨ੍ਹਾਂ ਜੇਲ੍ਹਾਂ ਕੱਟੀਆਂ, ਜਿਨ੍ਹਾਂ ਨੇ ਭਾਈ ਸਾਹਿਬ ਜੀ ਸਾਰਾ ਕੁਝ ਕੀਤਾ, ਉਹ ਅਕਾਲੀ ਦਲ ਤੋਂ ਬਾਹਰ ਨੇ।
ਕਦੇ ਜਿਹੜੀਆਂ ਸ਼ਿਕਾਇਤਾਂ ਸੀ ਤੁਸੀਂ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਮੰਨੀ ਜਾਂਦੀ ਸੀ, ਜਿਨ੍ਹਾਂ ਨੂੰ ਹਾਈ ਕਮਾਂਡ ਵੀ ਕਿਹਾ ਜਾਂਦਾ, ਉਹਨਾਂ ਦੇ ਕੋਲ ਤੁਸੀਂ ਇਹ ਸ਼ਿਕਾਇਤਾਂ ਨਹੀਂ ਕੀਤੀਆਂ?
ਕੋਈ ਨਹੀਂ ਸੁਣਦਾ ਜੀ, ਕੋਈ ਨਹੀਂ ਸੁਣਦਾ। ਮੈਂ ਬ੍ਰਹਮਪੁਰੇ ਦੇ ਘਰ ਗਿਆ, ਮੈਂ ਕਿਹਾ ਜੀ ਅਕਾਲੀ ਦਲ ਦੇ ਵਿੱਚ ਢੀਂਡਸਾ ਜਿਹੜਾ ਉਹ ਦਖਲਅੰਦਾਜ਼ੀ ਕਰੀ ਜਾਂਦਾ ਚੰਡੀਗੜ੍ਹ ਅਕਾਲੀ ਦਲ 'ਚ, ਉਹਨੂੰ ਸਮਝਾਓ। <laughs> ਜੀ ਬਾਦਲ ਸਾਹਿਬ ਨੂੰ ਕਹੋ। ਬਾਦਲ ਸਾਹਿਬ ਨੂੰ ਕਿਹਾ, ਨਹੀਂ ਜੀ ਅਸੀਂ ਨੇ ਤੁਹਾਨੂੰ ਸਭ ਕੁਝ ਦਿੱਤਾ ਹੋਇਆ, ਤੁਸੀਂ ਜੋ ਮਰਜ਼ੀ ਕਰੋ। ਉਹ ਯਾਰ ਦਲਜੀਤ ਸਿੰਘ ਚੀਮਾ ਕੱਲ੍ਹ ਦੀ ਭੂਤਨੀ ਸੇਵਿਆਂ ਚ ਅੱਧ, ਕੀ ਆ ਉਹਦੀ ਕੰਟਰੀਬਿਊਸ਼ਨ?
ਜੇ ਉਹ ਭਾਈ ਸਾਹਿਬ ਜੀ MBBS doctor ਆ ਤੇ ਇੱਧਰਲੇ ਬੰਨੇ ਕੀ ਕਰਦਾ ਫਿਰਦਾ? ਕੀ ਆ ਆਪਣਾ ਭੂੰਦੜ ਦੀ ਕੀ ਕੰਟਰੀਬਿਊਸ਼ਨ? MLA ਰਹਿ ਗਿਆ, ਵਜ਼ੀਰ ਰਹਿ ਗਿਆ, MP ਰਹਿ ਗਿਆ ਰਾਜ ਸਭਾ ਦਾ, ਔਰ ਕੀ ਆ ਕੰਟਰੀਬਿਊਸ਼ਨ ਦਿਖਾਉਣ?
ਪ੍ਰੈਜ਼ੈਂਟ ਜਿਹੜੀ ਸਿਚੁਏਸ਼ਨ ਹੈ, ਇਹਦੇ ਵਿੱਚ ਅਕਾਲੀ ਦਲ ਦੇ ਬਹੁਤ ਸਾਰੇ ਲੀਡਰਾਂ ਦੇ ਵੱਲੋਂ ਬਹੁਤ ਬਹੁਤ ਸਾਰੇ ਸਵਾਲ ਕੀਤੇ ਜਾ ਰਹੇ ਕਿ ਜਿਹੜਾ ਇਸ ਵਕਤ ਦੀ ਝੁੰਦਾ ਕਮੇਟੀ ਦੀ ਜਿਹੜੀ ਰਿਪੋਰਟ ਹੈ ਲਾਗੂ ਹੋਣੀ ਚਾਹੀਦੀ ਹੈ, ਅਕਾਲੀ ਦਲ ਦਾ ਪ੍ਰਧਾਨ ਬਦਲੀ ਹੋਣਾ ਚਾਹੀਦਾ।
ਅਕਾਲੀ ਦਲ
ਕੀ ਉਹ ਚਾਹੁੰਦੇ ਨੇ, ਜਿਹੜੇ ਅਕਾਲੀ ਦਲ ਦੇ ਵੱਡੇ ਵੱਡੇ ਲੀਡਰ ਸਵਾਲ ਕਰ ਰਹੇ, ਉਹ ਚਾਹੁੰਦੇ ਕਿ ਪ੍ਰਧਾਨ ਬਦਲੀ ਹੋਣ ਦੇ ਨਾਲ ਨਾਲ ਜਿਹੜੀਆਂ ਅਕਾਲੀ ਦਲ ਦੀਆਂ ਪੁਰਾਤਨ ਸਮੇਂ ਦੀਆਂ ਮੰਗਾਂ ਰਹੀਆਂ ਸੁਰਜੀਤ ਹੋਣਗੀਆਂ?
ਨਹੀਂ, ਅਕਾਲੀ ਦਲ ਦੇ ਪ੍ਰਧਾਨ ਬਦਲਣ ਦੇ ਨਾਲ ਜਿਹੜਾ ਹੈ ਜੀ ਉਹ ਗੱਲ ਨਹੀਂ ਚੱਲਦੀ। ਅਕਾਲੀ ਦਲ ਦਾ ਹੋਣ ਵਾਲਾ ਸੰਵਿਧਾਨ ਬਦਲਣਾ ਪੜੇਗਾ, ਪ੍ਰਧਾਨ ਨਹੀਂ। ਪ੍ਰਧਾਨ ਤੇ ਆਟੋਮੈਟਿਕਲੀ ਬਦਲ ਜਾਏਗਾ। ਜਦੋਂ ਹੀ ਜਿਹੜਾ ਪਹਿਲਾ ਅਕਾਲੀ ਦਲ ਦਾ 1920 ਦਾ ਜਿਹੜਾ ਸੰਵਿਧਾਨ ਆ ਉਹਨੂੰ ਲਾਗੂ ਕਰਾਂਗੇ ਤੇ ਇਹਨਾਂ ਦੇ ਸੰਵਿਧਾਨ ਜਿਹੜਾ ਮੋਗੇ ਬਣਿਆ ਹੈ ਉਹਨੂੰ ਖਤਮ ਕਰਾਂਗੇ ਤੇ ਅਕਾਲੀ ਦਲ ਜਿਹੜਾ ਉਹਨੂੰ ਸਰਵਾਈਵ ਹੋਵੇਗਾ। ਗੱਲ ਇਹ ਆ ਕਿ ਅਕਾਲੀ ਦਲ ਨੂੰ ਹੋਇਆ ਹੋਇਆ ਕੈਂਸਰ, ਇਹ ਦਵਾਈ ਲੈ ਰਹੇ ਨੇ ਸਿਰ ਪੀੜ ਦੀ, ਉਹਦਾ ਕੋਈ ਗੱਡੀ ਨਹੀਂ ਚੱਲਣੀ। ਅਕਾਲੀ ਦਲ ਤੋਂ ਤੁਸੀਂ ਜੇ ਸੁਖਬੀਰ ਨੂੰ ਪਾਸੇ ਕਰ ਦਿਓਗੇ, ਸਿਮਰਤ ਨੂੰ ਪਾਸੇ ਕਰ ਦਿਓਗੇ, ਮਜੀਠੇ ਨੂੰ ਪਾਸੇ ਕਰ ਦਿਓਗੇ ਇੱਕ ਮਿੰਟ ਲਈ, ਤੇ ਫਿਰ ਤੁਹਾਡਾ ਖਿਆਲ ਹੈ ਅਕਾਲੀ ਦਲ ਠੀਕ ਚੱਲ ਪਏਗਾ? ਨਹੀਂ, ਇਹਨਾਂ ਨੂੰ ਤੇ ਕਰਨਾ ਹੀ ਪਏਗਾ। ਲੇਕਿਨ ਨਾਲ ਦੀ ਨਾਲ ਸਾਨੂੰ ਜਿਹੜਾ ਹੈਗਾ ਨਾ ਜੀ, ਉਹ ਬੰਦਿਆਂ ਨੂੰ ਵੀ ਘਰੋਂ ਮਨਾ ਕੇ ਲਿਆਉਣਾ ਪਏਗਾ, ਉਹਨਾਂ ਨੂੰ ਵੀ ਅੱਗੇ ਲਾਉਣਾ ਪਏਗਾ, ਉਹਨਾਂ ਦਾ ਜਿਹੜੀ ਛਵੀ ਉਹਨਾਂ ਨੇ ਖਰਾਬ ਕੀਤੀ ਆ ਉਹਨੂੰ ਠੀਕ ਕਰਨਾ ਪਵੇਗਾ।
ਕਿਹੜੇ ਬੰਦਿਆਂ ਨੂੰ ਜੀ?
ਜਿਹੜੇ ਵੀ ਟਕਸਾਲੀ ਘਰ ਬੈਠੇ ਨੇ, ਹਜ਼ਾਰਾਂ ਟਕਸਾਲੀ ਘਰ ਬੈਠੇ ਨੇ। ਇਹਨਾਂ ਨੇ ਬਚਿੱਤਰ ਸਿੰਘ ਦਾ, ਸਰਦਾਰ ਬਚਿੱਤਰ ਸਿੰਘ ਪਟਿਆਲੇ ਦਾ ਪਰਿਵਾਰ ਰੋਲ ਕੇ ਮਾਰਤਾ, ਰਣਜੀਤ ਸਿੰਘ ਰਿਆੜ ਦਾ ਪਰਿਵਾਰ ਰੋਲ ਕੇ ਮਾਰ ਦਿੱਤਾ। ਔਰ ਯਾਰ ਤੁਸੀਂ ਗੱਲਾਂ ਕਰਦੇ ਜੇ, ਜਿਸ ਬੰਦੇ ਨੇ 1985 86 ਦੇ ਵਿੱਚ NSA ਕੱਟਿਆ ਹੋਵੇ ਔਰ ਚੰਡੀਗੜ੍ਹ ਦੇ ਵਿੱਚ ਪਹਿਲੇ ਉੱਤੇ NSA ਲੱਗਿਆ ਹੋਵੇ, ਉਹਨੂੰ ਭਾਈ ਸਾਹਿਬ ਜੀ ਕਤਲ ਕਰ ਦਿੱਤਾ ਜਾਵੇ ਔਰ ਇਹ ਸਾਡੇ ਸਾਥ ਸਾਡੇ ਲਾਗੇ ਖੜੇ ਨਾ ਹੋਣ ਔਰ ਸਾਨੂੰ ਦੱਸਣ ਨਾ ਕਿਹਨਾਂ ਨੇ ਕਤਲ ਕੀਤਾ ਹੈ, ਕੋਈ ਮੁਕੱਦਮੇ ਦੀ ਪੈਰਵਾਈ ਨਾ ਹੋਵੇ। ਔਰ ਇੱਥੋਂ ਤੱਕ ਕਿ ਭਾਈ ਸਾਹਿਬ ਜੀ ਮਤਲਬ ਜਿਹੜੇ ਸਾਡੇ ਤੋਂ ਪਿੱਛੋਂ ਆਏ ਨੇ ਉਹ ਵਜ਼ੀਰੀਆਂ ਮਾਣਦੇ ਰਹੇ, ਚੇਅਰਮੈਨੀਆਂ ਮਾਣਦੇ ਰਹੇ ਔਰ ਅਸੀਂ ਇਹਨਾਂ ਦੇ ਭਾਂਡੇ ਮਾਂਜਦੇ ਰਹੇ।
ਹਾਲ ਦੇ ਵਿੱਚ ਜਿਹੜੀ ਸਥਿਤੀ ਬਣੀ ਹੈ ਤੇ ਖਾਸ ਕਰ ਮੌਜੂਦਾ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਦਲੀਲਾਂ ਵੀ ਦਿੱਤੀਆਂ ਜਾਂਦੀਆਂ ਨੇ ਕਿ ਅਕਾਲੀ ਦਲ ਨੂੰ ਸ਼ਰਾਪ ਇਸ ਗੱਲ ਤੋਂ ਹੋ ਗਿਆ ਕਿ ਜਿਹੜੀਆਂ 15 ਦੇ ਵਿੱਚ 15 ਤੋਂ ਲੈ ਕੇ ਲਗਾਤਾਰ ਅੱਜ ਤੱਕ ਬੇਅਦਬੀਆਂ ਹੋਈਆਂ ਨੇ, ਨਾ ਉਹਨਾਂ ਦਾ ਇਨਸਾਫ ਅਕਾਲੀ ਦਲ ਨੇ ਦਵਾਇਆ, ਜਿਹੜੀ ਆਪਣੇ ਆਪ ਨੂੰ ਪੰਥਕ ਪਾਰਟੀ ਕਹਿੰਦੀ ਸੀ, ਤੇ ਜਿਹੜੇ ਬਹਿਬਲ ਜਾਂ ਬਰਗਾੜੀ ਕੋਟਕਪੂਰਾ ਦੇ ਵਿੱਚ ਸਿੱਖ ਸੰਗਤਾਂ ਬੈਠਦੀਆਂ ਤੇ ਨੇ ਤੇ ਉਹਨਾਂ ਦੇ ਉੱਪਰ ਗੋਲੀਆਂ ਵਰ੍ਹਾਈਆਂ ਜਾਂਦੀਆਂ ਨੇ।
ਉਹ ਇਹ ਜੀ ਜਿਹੜੀ ਬੇਅਦਬੀਆਂ ਨਾ ਜੀ, ਇਹਨਾਂ ਨੇ ਕਰਵਾਈਆਂ ਨੇ।
ਸੌਦੇ ਸਾਧ ਨੂੰ ਮਤਲਬ ਜਿਹੜਾ ਹੈਗਾ ਹੈ, ਪੋਸ਼ਾਕ ਪੁੱਛੋ ਕਿਹਨੇ ਭੇਜੀ ਆ। ਸੌਦੇ ਸਾਧ ਦੇ ਕੋਲ ਜਾ ਕੇ ਭਾਈ ਸਾਹਿਬ ਜੀ ਹੱਥ ਜੋੜ ਕੇ ਤੇ ਕਿਹੜੇ ਆਦਮੀ ਖੜੇ ਹੁੰਦੇ ਸੀਗੇ, ਇਹ ਦੱਸਣ ਤੇ ਸਹੀ ਨਾ। ਇਹਦੇ ਮੱਥੇ ਦੇ ਉੱਤੇ ਟਿੱਕੇ ਲਵਾਉਂਦੇ ਨੇ ਤੇ ਜੱਗ ਕਰਦੇ ਨੇ, ਹਵਨ ਕਰਦੇ ਨੇ। ਇਹ ਸਿੱਖੀ ਸਿਧਾਂਤ ਨਹੀਂ ਹੈ। ਸਿੱਖ ਦਾ ਸਿਰ ਸਿਰਫ ਗੁਰੂ ਗ੍ਰੰਥ ਸਾਹਿਬ ਅੱਗੇ ਨਿਉਂਦਾ ਹੈ। ਹੋਰ ਭਾਵੇਂ ਜਿਹੜਾ ਮਰਜ਼ੀ ਆ ਜਾਵੇ, ਜਿੰਨਾ ਮਰਜ਼ੀ ਵੱਡਾ ਦੇਵੀ ਹੋਵੇ, ਜਿੰਨਾ ਮਰਜ਼ੀ ਵੱਡਾ ਦੇਵਤਾ ਹੋਵੇ, ਜਿੰਨਾ ਮਰਜ਼ੀ ਵੱਡਾ ਪੈਗੰਬਰ ਹੋਵੇ, ਪੀਰ ਹੋਵੇ, ਅਸੀਂ ਉਹਨੂੰ ਫਤਿਹ ਬੁਲਾ ਸਕਦੇ ਹਾਂ, ਅਸੀਂ ਉਹਦੇ ਅੱਗੇ ਆਪਣਾ ਸੀਸ ਨਹੀਂ ਨਿਵਾ ਸਕਦੇ। ਇਹ ਅੰਮ੍ਰਿਤ ਦੀ ਦਾਤ ਐਵੇਂ ਜਿਹੜੀ ਇਹ ਤੁਰੇ ਫਿਰਦੇ ਨੇ। 328 ਸਰੂਪ ਦਾ ਕਿਉਂ ਨਹੀਂ ਭਾਈ ਸਾਹਿਬ ਜੀ ਦੱਸਦੇ? SGPC ਤੋਂ ਕਿਉਂ ਭਾਈ ਸਾਹਿਬ ਜੀ ਕਬਜ਼ਾ ਕੀਤਾ ਹੋਇਆ? ਵੇਦਾਂਤੀ ਨੂੰ ਕਿਉਂ ਲਾਹਿਆ ਇਹਨਾਂ ਨੇ? ਇਹਨਾਂ ਨੇ ਗੁਰਬਚਨ ਸਿੰਘ ਦੇ ਕੋਲੋਂ ਭਾਈ ਸਾਹਿਬ ਜੀ ਕਿਉਂ ਸੌਦੇ ਸਾਧ ਨੂੰ ਮਾਫੀ ਦਵਾਈ ਆ? ਇੱਕ ਗੱਲ ਥੋੜੀ ਹੈ ਜਿਹੜੀ, ਕਿਉਂ ਇਹਨਾਂ ਨੇ ਮੁਸਤਫੇ ਨੂੰ ਭਾਈ ਸਾਹਿਬ ਜੀ ਜਿਹੜਾ ਹੈਗਾ ਉਹ ਆਪਣਾ MLA ਬਣਾਇਆ, ਉਹਦੀ ਜਨਾਨੀ ਨੂੰ MLA ਬਣਾਇਆ? ਕਿਉਂ ਭਾਈ ਸਾਹਿਬ ਜੀ ਸੈਣੀ ਜਿਹੜਾ ਹੈਗਾ ਉਹਨੂੰ DGP ਲਾਇਆ?
ਅਕਾਲੀ ਦਲ ਦੇ ਨਾਲ ਤੁਸੀਂ ਵੀ ਕਦੇ ਨਾ ਕਦੇ ਸੰਬੰਧ ਰੱਖਦੇ ਰਹੇ ਹੋ। ਕੀ ਲੱਗਦਾ ਕਿ ਜਿਹੜੀਆਂ ਵੱਡੀਆਂ ਗਲਤੀਆਂ ਪਿਛਲੇ ਸਮੇਂ ਦੇ ਦਰਮਿਆਨ ਹੋਈਆਂ, ਉਹਨਾਂ ਗਲਤੀਆਂ ਤੇ ਮੰਥਨ ਕਰਨ ਤੋਂ ਬਾਅਦ ਕੁਝ ਨਾ ਕੁਝ ਸਿੱਖਿਆ ਲਈ ਜਾ ਸਕਦੀ ਆ?
ਇਹ ਤੇ ਕਹਿੰਦੇ ਜੀ ਕਿ ਸਿਰਫ ਸਰਕਾਰ ਚਾਹੀਦੀ ਹੈ, ਸਾਨੂੰ ਕੁਝ ਨਹੀਂ ਚਾਹੀਦਾ, ਕੋਈ ਸਿੱਖੀ ਨਹੀਂ ਚਾਹੀਦੀ, ਕੋਈ ਸਿੱਖੀ ਸਿਧਾਂਤ ਨਹੀਂ ਚਾਹੀਦਾ, ਕੋਈ ਪ੍ਰਚਾਰ ਨਹੀਂ ਚਾਹੀਦਾ ਸਿੱਖੀ ਦਾ, ਕਿਸੇ ਕਿਸਮ ਦੀ ਕੋਈ ਗੱਲ ਨਹੀਂ ਚਾਹੀਦੀ। ਤੁਸੀਂ ਵੇਖੋ ਵੀ ਇਹਦੇ ਜਿਹੜੀਆਂ ਬਹੀਆਂ ਰੋਟੀਆਂ ਨੇ ਤੇ ਦਾਲ ਹੈ, ਉਹਨਾਂ ਦੇ ਵਿੱਚ ਵੀ ਭਾਈ ਸਾਹਿਬ ਜੀ ਗਬਨ ਕਰੀ ਜਾਂਦੇ। ਹੋਰ ਤੇ ਗੱਲਾਂ ਛੱਡੋ ਤੁਸੀਂ। ਹੋਇਆ ਕਿ ਨਹੀਂ ਹੋਇਆ? ਹੋਇਆ ਕਿ ਨਹੀਂ ਹੋਇਆ? ਜ਼ਮੀਨਾਂ ਇਹਨਾਂ ਨੇ ਭਾਈ ਸਾਹਿਬ ਜੀ ਆਪਣੇ ਜਿਹੜੇ ਹੈਗੇ ਚਾਹਤੇ ਉਹਨਾਂ ਨੂੰ 100-100, 200-200 ਰੁਪਏ ਮਤਲਬ ਜਿਹੜਾ ਹੈਗਾ ਏਕੜ ਦੇ ਠੇਕੇ ਤੇ ਦਿੱਤੀਆਂ ਹੋਈਆਂ ਨੇ। ਉਹ ਕਾਹਲੋਂ ਸਾਹਿਬ ਨੇ, ਨਿਰਮਲ ਸਿੰਘ ਕੈਰੋਂ, ਉਹਨਾਂ ਨੂੰ ਇਹਨਾਂ ਨੇ ਪਤਾ ਨਹੀਂ ਕਿੰਨੇ ਕਿੱਲੇ ਜ਼ਮੀਨ ਤੋਂ ਉਹਨੇ ਸਕੂਲ ਬਣਾਇਆ ਔਰ ਉਹਦੇ ਕੋਲ 1 ਲੱਖ ਰੁਪਈਆ ਸਾਲ ਦਾ ਲੈਂਦੇ ਨੇ ਸਾਰਾ। ਤੋ ਇਸ ਕਰਕੇ ਜਿਹੜੀਆਂ ਗੱਲਾਂ ਇਹ ਕਰ ਰਹੇ ਨੇ ਨਾ ਜੀ, ਜਿਹੜਾ ਇਹ ਆਂਹਦੇ ਨੇ ਕਿ ਭਾਈ ਸਾਹਿਬ ਜੀ ਮੈਂ ਪਹਿਲਾਂ ਸਾਡਾ ਜਿਹੜਾ ਅਕਾਲੀ ਦਲ ਸੀ ਉਹ ਕਹਿੰਦਾ ਸੀ ਮੈਂ ਮਰਾਂ ਪੰਥ ਜੀਵੇ, ਇਹ ਹੁਣ ਆਂਹਦੇ ਪੰਥ ਪਵੇ ਢੱਠੇ ਖੂਹ 'ਚ, ਅਸੀਂ ਭਾਈ ਸਾਹਿਬ ਜੀ ਜੀਂਦੇ ਰਹੀਏ, ਅਸੀਂ ਜਿੱਤਣਾ ਅਸੀਂ। ਕਿਉਂਕਿ ਹੁਣ ਜਿਹੜੇ ਹੈਗੇ ਆ, ਇਹਨਾਂ ਨੂੰ ਆਪਣੇ ਆਪ ਨਹੀਂ ਚਾਹੀਦਾ। ਜਿਹੜੀ ਲੀਡਰਸ਼ਿਪ ਆ ਜਿੰਨੀ ਵੀ ਹੈਗੀ ਆ, ਚਾਹੇ ਕੋਰ ਕਮੇਟੀ ਆ, ਚਾਹੇ ਸਾਰੇ ਭਾਈ ਸਾਹਿਬ ਜੀ ਛੱਡਣ। ਉਹ 10 13 ਚੋਂ 10 ਦੀ ਜ਼ਮਾਨਤ ਜ਼ਬਤ ਹੋ ਗਈ ਆ, ਜ਼ਮਾਨਤ।
ਸ਼ਰਮ ਆਉਣੀ ਚਾਹੀਦੀ ਆ ਜਿਹੜੇ ਖੜੇ ਸੀ ਉਹਨਾਂ ਨੂੰ ਵੀ ਔਰ ਜਿਨ੍ਹਾਂ ਨੇ ਖੜੇ ਕੀਤੇ ਸੀ ਉਹਨਾਂ ਨੂੰ ਵੀ।
ਆ ਬਿਲਕੁਲ, ਅਕਾਲੀ ਦਲ ਦੇ ਜਿਸ ਤਰੀਕੇ ਦੇ ਹਾਲਾਤ ਨਜ਼ਰ ਆਉਂਦੇ ਨੇ ਤੇ ਕਿਤੇ ਨਾ ਕਿਤੇ ਵੱਡੇ ਸਵਾਲ ਇਹ ਵੀ ਵੱਡੇ ਵੱਡੇ ਲੀਡਰਾਂ ਦੇ ਵੱਲੋਂ ਉਠਾਏ ਜਾਂਦੇ ਨੇ ਕਿ ਇੱਕ ਪਰਿਵਾਰ ਦਾ ਵੱਡਾ ਪ੍ਰਭਾਵ ਪੈਣਾ, ਇੱਕ ਪਰਿਵਾਰ ਦੀ ਜਕੜ ਦੇ ਵਿੱਚ ਅਕਾਲੀ ਦਲ ਦਾ ਸਮੁੱਚਾ ਢਾਂਚਾ ਹੋਣਾ ਕਿਤੇ ਨਾ ਕਿਤੇ ਨਿਘਾਰ ਦੇ ਵੱਲੇ ਲੈ ਕੇ ਜਾ ਰਿਹਾ। ਪਰ ਦੇਖਣਾ ਹੋਵੇਗਾ ਜਿਸ ਤਰੀਕੇ ਦੇ ਨਾਲ ਮੌਜੂਦਾ ਸਮੇਂ ਦੇ ਵਿੱਚ ਬਹੁਤ ਸਾਰੇ ਜਿਹੜੇ ਸੱਤਾਹੀਨ ਲੀਡਰਾਂ ਦੇ ਵੱਲੋਂ ਸਵਾਲ ਤਾਂ ਚੱਕੇ ਜਾ ਰਹੇ ਨੇ, ਪਰ ਇਹਦਾ ਅਕਾਲੀ ਦਲ ਬਾਦਲ ਦੇ ਉੱਪਰ ਕਿਸ ਤਰੀਕੇ ਦਾ ਅਸਰ ਜਾਪਦਾ ਹੈ, ਇਹ ਵੀ ਭਵਿੱਖ ਦੇ ਵਿੱਚ ਦੇਖਣਾ ਹੋਵੇਗਾ। ਤੇ ਵੱਡੀ ਗੱਲ ਇਹ ਵੀ ਹੈ ਕਿ ਭਾਈਵਾਲ ਵਾਲੀ ਸਰਕਾਰ ਰਹੀ ਹੈ ਭਾਜਪਾ, ਜਿਹਦੇ ਅਲਾਇੰਸ ਦਾ ਸਦਕਾ ਅਕਾਲੀ ਦਲ ਪੰਜਾਬ ਦੇ ਵਿੱਚ ਸੱਤਾ ਦਾ ਨਿੱਘ ਮਾਣਦਾ ਰਿਹਾ ਹੈ, ਕਿ ਭਾਜਪਾ ਨੇ ਇਸ ਵਕਤ ਅਕਾਲੀ ਦਲ ਨੂੰ ਵੀ ਵੱਡੀ ਪੱਧਰ ਦੇ ਉੱਪਰ ਪਛਾੜ ਦਿੱਤਾ ਹੈ। ਪਿਛਲੇ ਸਮੇਂ ਦੇ ਅਸੀਂ ਇਲੈਕਸ਼ਨ ਦੇ ਦਰਮਿਆਨ ਦੇਖ ਚੁੱਕੇ ਹਾਂ। ਅੱਗੇ ਦੀ ਕਿਸ ਤਰੀਕੇ ਦੀ ਰੂਪਰੇਖਾ ਹੋ ਸਕਦੀ ਹੈ, ਉਹ ਵੀ ਤੁਹਾਡੇ ਦਰਮਿਆਨ ਵੱਖ-ਵੱਖ ਵਿਸ਼ਿਆਂ ਦੇ ਉੱਪਰ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।